ਅੱਜ ਤਖਤੂਪੁਰਾ ਵਿਖੇ ਸੰਤ ਬਾਬਾ ਹਰੀਦਾਸ ਜੀ ਦੀ ਜਗ੍ਹਾ ਤੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ 295 ਦੀ ਹੋਈ ਮਹੀਨਾਵਾਰ ਮੀਟਿੰਗ, ਜਿਸ ਵਿੱਚ ਵੱਖ-ਵੱਖ ਏਜੰਡੇ ਪਾਸ ਕੀਤੇ ਗਏ ਤੇ ਇਜਲਾਸ ਬਾਰੇ ਵੀ ਜਾਣਕਾਰੀ ਦਿੱਤੀ ਗਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਖੂਨਦਾਨ ਕੈਂਪ ਵੀ ਲਗਾਇਆ ਜਾਵੇਗਾ। ਡਾਕਟਰ ਸਵਰਨਜੀਤ ਸਿੰਘ ਲੋਪੋ ਤੇ ਡਾਕਟਰ ਪ੍ਰਗਟ ਸਿੰਘ ਜੀ ਨੇ ਦਿੱਤੀ ਜਾਣਕਾਰੀ। ਆਓ ਕਰਦੇ ਹਾਂ ਗੱਲਬਾਤ। ਡਾਕਟਰ ਸਾਹਿਬ, ਜਿਹੜੀ ਅੱਜ ਤੁਹਾਡੀ ਮੀਟਿੰਗ ਹੋਈ ਹੈ ਜੀ ਤਖਤੂਪੁਰਾ ਸਾਹਿਬ ਵਿਖੇ, ਉਹਦੇ ਬਾਰੇ ਦਿਓ ਜਾਣਕਾਰੀ ਜੀ।
ਅੱਜ ਦੀ ਜਿਹੜੀ ਸਾਡੀ ਇੱਥੇ ਜੀ ਜਥੇਬੰਦੀ ਦੀ 11 ਤਰੀਕ ਨੂੰ ਮਹੀਨਾਵਾਰ ਮੀਟਿੰਗ ਹੁੰਦੀ ਹੈ, ਉਹ ਹਰ ਵਾਰੀ ਦੀ ਤਰ੍ਹਾਂ ਮਹੀਨੇ ਦੀ ਮੀਟਿੰਗ ਇੱਥੇ ਅੱਜ ਹੋਈ ਹੈ 12 ਤੋਂ ਲੈ ਕੇ 2 ਵਜੇ ਤੱਕ, ਤੇ ਜਿਸ ਦੇ ਵਿੱਚ ਕਿ ਸਾਡੇ ਡਾਕਟਰ ਸਾਥੀ ਸਾਰੇ ਹਾਜ਼ਰ ਹੋਏ ਆ। ਇਹਦੇ ਵਿੱਚ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਨਵਾਂ ਇਜਲਾਸ, ਨਵੇਂ ਸਾਥੀਆਂ ਦੀ ਚੋਣ ਕਰਨੀ ਹੈ। ਉਹ ਅਸੀਂ ਪੈਨਲ ਤਿਆਰ ਕਰ ਲਿਆ ਹੋਇਆ ਹੈ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਥੇਬੰਦੀ ਦਾ ਜਿਹੜਾ ਬਲਾਕ ਦਾ ਔਰ ਜ਼ਿਲ੍ਹੇ ਦਾ, ਇਹਦੀ ਚੋਣ ਕਰ ਦਿੱਤੀ ਜਾਵੇਗੀ।
ਤੇ ਸਰ, ਕੋਈ ਕੈਂਪ ਵਗੈਰਾ ਵੀ ਲਵਾਉਣਾ ਤੁਸੀਂ?
ਹਾਂਜੀ, ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਜਲਾਸ ਤੋਂ ਬਾਅਦ ਚ ਪਹਿਲਾਂ ਅਸੀਂ ਮੁੱਢਲਾ ਕੈਂਪ, ਉਹਦੇ ਚ ਖੂਨਦਾਨ ਕੈਂਪ ਜਾਂ ਮੁੱਢਲੀ ਸਹਾਇਤਾ ਦਾ ਕੈਂਪ ਅਸੀਂ ਕੋਈ ਆਪਣੇ ਡਿਸਟ੍ਰਿਕਟ ਦੇ ਵਿੱਚ ਜਿਹੜਾ ਪਿੰਡ ਆ, ਚੋਣ ਕਰਕੇ ਉਹਦੀ ਤੇ ਉੱਥੇ ਅਸੀਂ ਲਵਾ ਦੇਣਾ ਜੀ।
ਪਹਿਲਾਂ ਵੀ ਤੁਹਾਡੀਆਂ ਜਥੇਬੰਦੀਆਂ ਨੇ ਕਾਫੀ ਕੈਂਪ ਲਵਾਇਆ ਹੈ ਨਾ ਜੀ?
ਹਾਂਜੀ, ਸਾਡੇ ਇੱਥੇ ਜੀ ਮੰਨ ਕੇ ਚੱਲੋ ਪਿਛਲੇ ਅਸੀਂ 8 ਕੈਂਪ ਲਵਾ ਚੁੱਕੇ ਹਾਂ ਜੀ। ਖੂਨਦਾਨ ਕੈਂਪ ਤੇ ਜਿਹੜਾ ਪੌਦਿਆਂ ਦਾ ਉਹਦੇ ਵਿੱਚ ਜਿਹੜਾ ਹੈਗਾ ਲੰਗਰ ਲਾਇਆ, ਪਲੱਸ ਜਿਹੜਾ ਮੁੱਢਲੀ ਸਹਾਇਤਾ ਦਾ ਚੈੱਕਅਪ ਕੈਂਪ।
ਡਾਕਟਰ ਸਾਹਿਬ, ਜਿਹੜੇ ਤੁਹਾਡੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਆ, ਨਵੀਆਂ ਨਵੀਆਂ ਜਥੇਬੰਦੀਆਂ ਤਿਆਰ ਹੋ ਰਹੀਆਂ। ਕੋਈ ਕਹਿੰਦਾ ਮੇਰੇ ਕੋਲੇ 295 ਦਾ ਰੀਜਨਲ ਸਰਟੀਫਿਕੇਟ ਆ, ਕੋਈ ਕਹਿੰਦਾ ਮੇਰੇ ਕੋਲੇ ਆ ਜੀ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ 295 ਦੇ ਜੋ ਆਪਣੇ 295 ਦੇ ਡਾਕੂਮੈਂਟ ਸਾਰੇ ਹੀ ਸਾਡੇ ਸੂਬਾ ਪ੍ਰਧਾਨ ਡਾਕਟਰ ਜਸਵਿੰਦਰ ਸਿੰਘ ਜੀ ਕਾਲਖ ਉਹਨਾਂ ਕੋਲ ਹਨ, ਜਿਨ੍ਹਾਂ ਦੀ ਫੋਟੋਕਾਪੀ ਅੱਜ ਮੈਂ ਜਿੰਨੇ ਵੀ ਡਾਕੂਮੈਂਟ ਆਪਣੇ ਕਾਪੀਆਂ ਜਿੰਨੀਆਂ ਸਾਰੇ ਸਾਥੀਆਂ ਨੂੰ ਦਿਖਾਇਆ, ਸਾਰੇ ਟੋਟਲ ਸਰਟੀਫਿਕੇਟ ਸਾਡੇ ਕੋਲ ਹਨ।
ਹੋਰ ਅੱਗੇ ਤੁਸੀਂ ਕੋਈ ਇਜਲਾਸ ਵਗੈਰਾ ਰੱਖਿਆ?
ਹਾਂਜੀ।
ਤੇ ਉਹ ਆਪਣੇ ਬਲਾਕ ਦਾ ਹੋਊਗਾ ਜਾਂ ਜ਼ਿਲ੍ਹੇ ਦਾ ਹੋਊਗਾ ਜੀ ਆਪਣਾ ਇਹ ਇਜਲਾਸ?
ਜਿਹੜਾ ਇਜਲਾਸ ਰੱਖਿਆ ਜੀ ਇਸ ਮਹੀਨੇ 'ਚ ਜ਼ਿਲ੍ਹਾ ਮੋਗਾ ਦਾ ਬਲਾਕ ਨਿਹਾਲ ਸਿੰਘ ਵਾਲਾ ਤੇ ਬਲਾਕ ਬਾਘਾ ਪੁਰਾਣਾ ਦਾ ਦੋਨਾਂ ਦਾ ਇਜਲਾਸ ਰੱਖਿਆ ਜੀ, ਉਹ ਇਸ ਮਹੀਨੇ 'ਚ ਕਰਾਂਗੇ।
ਤਰੀਕ ਨਹੀਂ ਹਲੇ ਕਲੀਅਰ ਕੀਤੀ ਕੋਈ?
ਤਰੀਕ ਨਹੀਂ ਕਲੀਅਰ ਕੀਤੀ, ਆਹ ਮਹੀਨੇ ਦੇ ਲਾਸਟ ਤੱਕ ਇਜਲਾਸ ਕਰ ਦਿੰਦੇ।
Okay sir.